KD World Punjabi News channel ਦੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ ਜਲੰਧਰ ਰੋਡ ਨਕੋਦਰ, ਜਿਹੜਾ ਕਿ ਕਿਸਾਨਾਂ ਵੱਲੋਂ ਜਿਹੜੀ ਅੱਜ ਧਰਨੇ ਦੀ ਕਾਲ ਦਿੱਤੀ ਗਈ ਸੀ, ਉਸ ਬਾਰੇ ਅੱਜ ਜਿੰਨੇ ਵੀ ਕਿਸਾਨ ਭਾਈਚਾਰਾ ਸਾਰਾ ਇੱਥੇ ਇਕੱਤਰ ਹੋਇਆ। ਆਓ ਜਾਣਦੇ ਹਾਂ ਇਹਨਾਂ ਦੀਆਂ ਮੰਗਾਂ। ਅੱਜ ਅਸੀਂ ਪਹੁੰਚੇ ਹਾਂ ਪਿੰਡ ਆਲੋਵਾਲ, ਜਿਹੜਾ ਕਿ ਮੇਨ ਰੋਡ ਤੇ ਕਿਸਾਨਾਂ ਵੱਲੋਂ ਅੱਜ ਧਰਨਾ ਪ੍ਰਦਰਸ਼ਨ ਚੱਲ ਰਿਹਾ। ਆਓ ਕਿਸਾਨ ਭਾਈਚਾਰੇ ਨਾਲ ਕਰਦੇ ਆਪਾਂ ਗੱਲਬਾਤ।
ਹਾਂਜੀ, ਮੈਂ ਰਾਜੇਵਾਲ ਯੂਨੀਅਨ ਦਾ ਸੀਨੀਅਰ ਮੀਤ ਪ੍ਰਧਾਨ ਦਿਹਾਤੀ ਜਲੰਧਰ ਦਾ ਬੂਟਾ ਸਿੰਘ। ਇਹ ਇੱਕ ਮੈਂ ਹੋਰ ਵੀ ਗੱਲ ਐਡ ਕਰਦਾ ਸੀ, ਸਾਡਾ ਕਿਸਾਨਾਂ ਦਾ ਨਹੀਂ, ਕਿਸਾਨ, ਮਜ਼ਦੂਰ, ਦੁਕਾਨਦਾਰ ਸਾਰਿਆਂ ਦਾ ਇਹ ਸਾਂਝਾ, ਮੁਲਾਜ਼ਮਾਂ ਦਾ। ਇਸ ਕਰਕੇ ਇਹ ਜਿਹੜੀ ਸਾਡੀ ਗੱਲ ਆ, ਇਹ ਸਾਰੀ ਇਕੱਠੀ ਆ, ਸਾਂਝੀ ਆ। ਤੇ ਮੈਂ ਇਹ ਵੀ ਦੱਸਣਾ ਚਾਹੁੰਦਾ, ਜਿਹੜਾ ਇਹ ਅੱਜ ਰੋਸ ਧਰਨਾ ਆ ਪੂਰੇ ਭਾਰਤ ਦੇ ਵਿੱਚ ਆ, ਸਾਡਾ ਇੱਥੇ ਇਕੱਲਾ ਨਕੋਦਰ 'ਚ ਨਹੀਂ ਗਾ, ਭਾਰਤ ਬੰਦ ਆ। ਉਹ ਇਸ ਕਰਕੇ ਕੀਤਾ ਕਿ ਜਿਹੜੀਆਂ ਸਰਕਾਰ ਨੇ ਪਿਛਲੇ ਅੰਦੋਲਨ ਦੇ ਵਿੱਚ ਜੋ ਮੰਗਾਂ ਸਾਡੇ ਨਾਲ ਮੰਨੀਆਂ ਸੀ, ਉਹਨਾਂ ਨੂੰ ਲਾਗੂ ਨਹੀਂ ਕੀਤਾ ਹੈਗਾ। ਤੇ ਇੱਕ ਹੋਰ ਡਰਾਈਵਰ ਵੀਰਾਂ ਦੇ ਉੱਤੇ ਕਾਨੂੰਨ ਥੋਪ ਦਿੱਤਾ ਵੀ 10 ਸਾਲ ਦੀ ਸਜ਼ਾ ਤੇ ਜਾਂ 10 ਲੱਖ ਰੁਪਈਆ ਜੁਰਮਾਨਾ। ਜਿਹੜੇ ਯੂਪੀ ਦੇ ਵਿੱਚ ਲਖੀਮਪੁਰ ਖੀਰੀ ਦੇ ਵਿੱਚ ਕਿਸਾਨ ਜਿਹੜੇ ਦੜੜੇ ਸੀਗੇ ਇੱਕ ਗੁੰਡੇ ਰਾਜਨੀਤਿਕ ਲੀਡਰ ਨੇ, ਉਹ ਅੱਜ ਵੀ ਬਾਹਰ ਆ, ਇੱਕ ਉਹ ਵੀ ਸਾਡੀ ਮੰਗ ਆ। ਇਹ ਸਾਡੀਆਂ ਸਾਰੀਆਂ ਮੰਗਾਂ ਮਜ਼ਦੂਰਾਂ ਦੀਆਂ, ਕਿਸਾਨਾਂ ਦੀਆਂ, ਰਿਟਾਇਰ ਮੁਲਾਜ਼ਮਾਂ ਦੀਆਂ ਤੇ ਮਨਰੇਗਾ ਵਾਲਿਆਂ ਦੀਆਂ, ਸਾਰਿਆਂ ਦੀਆਂ ਸਾਂਝੀਆਂ ਮੰਗਾਂ ਆ ਇਹ ਜੀ।
ਠੀਕ ਹੈ ਜੀ। ਇਹਨਾਂ ਦਾ ਕਹਿਣਾ ਕਿ ਜਿਹੜਾ ਇਹ ਧਰਨਾ ਆ, ਇਕੱਲੇ ਕਿਸਾਨਾਂ ਦਾ ਨਹੀਂ ਗਾ, ਕਿਸਾਨ, ਮਜ਼ਦੂਰ, ਹੋਰ ਵੀ ਜਿਹੜੇ ਕਰਮਚਾਰੀ ਜਿਨ੍ਹਾਂ ਦੇ ਨਾਲ ਵੀ ਮੌਜੂਦਾ ਸਰਕਾਰ ਵੱਲੋਂ ਧੱਕਾ ਹੋਇਆ, ਉਹ ਸਾਰੇ ਅੱਜ ਇੱਥੇ ਪਹੁੰਚੇ ਹਨ। ਜਿਵੇਂ ਮਨੀਪੁਰ ਦੀ ਜਦੋਂ ਘਟਨਾ ਹੋਈ ਤੇ ਸਾਡੇ ਕ੍ਰਿਸਚਨ ਭਾਈਚਾਰਾ ਸਭ ਤੋਂ ਅੱਗੇ ਪਹਿਲੀ ਕਤਾਰ ਵਿੱਚ ਆ ਕੇ ਉਹਨਾਂ ਨੇ ਆਪਣਾ ਰੋਲ ਅਦਾ ਕੀਤਾ। ਤੇ ਅੱਜ ਵੀ ਦੇਖਦੇ ਹਾਂ ਕਿ ਕਿਸਾਨ ਭਾਈਚਾਰਾ, ਮਜ਼ਦੂਰ ਭਾਈਚਾਰਾ, ਜਦੋਂ ਵੀ ਕੋਈ ਵੀ ਕਹਿੰਦੇ ਸਮਾਜ ਵਿੱਚ ਵਧੀਕੀ ਆਉਂਦੀ ਤੇ ਅਸੀਂ ਸਭ ਤੋਂ ਪਹਿਲਾਂ ਝੰਡਾ ਲੈ ਕੇ ਆਪਣਾ ਹਾਜ਼ਰ ਹੁੰਦੇ ਹਾਂ। ਆਓ ਉਹਨਾਂ ਨਾਲ ਕਰਦੇ ਹਾਂ ਗੱਲਬਾਤ।
ਹਾਂਜੀ, ਇਹ ਅੱਜ ਦਾ ਜਿਹੜਾ ਬੰਦ ਦੀ ਕਾਲ ਸੀਗੀ, ਇੱਕ ਕਿਸਾਨ ਜਿਹੜੇ ਮਿਹਨਤੀ ਮਜ਼ਦੂਰ ਕਿਰਤ ਕਰਨ ਵਾਲੇ ਆ, ਉਹਨਾਂ ਨੂੰ ਆਪਣਾ ਜੋ ਰਾਈਟ ਉਹਨਾਂ ਦਾ ਬਣਦਾ ਆ, ਉਹਨਾਂ ਨੂੰ ਸ਼ੰਭੂ ਬਾਰਡਰ ਤੇ ਰੋਕਿਆ ਗਿਆ ਔਰ ਉਹਨਾਂ ਦੇ ਹੱਕ ਜਿਹੜੇ ਸੰਵਿਧਾਨ ਦੇ ਮੁਤਾਬਕ ਉਹਨਾਂ ਨੂੰ ਮਿਲਣੇ ਚਾਹੀਦੇ ਆ, ਉਹ ਨਹੀਂ ਮਿਲੇ ਔਰ ਜੇ ਵਾਅਦੇ ਕੀਤੇ ਸੀ ਤੇ ਉਹਨਾਂ ਵਾਅਦਿਆਂ ਦੇ ਉੱਤੇ ਸਰਕਾਰ ਨਹੀਂ ਉਤਰੀ।
ਤੇ ਉਹਦਾ ਕਰਕੇ ਅੱਜ ਭਾਰਤ ਬੰਦ ਦਾ ਸੱਦਾ ਸੀਗਾ। ਉਹਦੇ ਵਿੱਚ ਅਸੀਂ ਸਾਰੇ ਸ਼ਾਹਕੋਟ, ਮਹਿਤਪੁਰ, ਸ਼ੰਕਰ, ਨੂਰਮਹਿਲ, ਬਿਲਗਾ ਮਸੀਹੀ ਭਾਈਚਾਰਾ ਜਿਹੜਾ ਹੈ ਔਰ ਉਹ ਵੀ ਇੱਥੇ ਪਹੁੰਚੇ ਆ। ਔਰ ਪਿਛਲੇ ਸਮੇਂ ਦੇ ਵਿੱਚ ਮਨੀਪੁਰ ਦੀ ਘਟਨਾ ਦੇ ਵਿੱਚ ਜੋ ਬਹੁਤ ਮੰਦਭਾਗੀ ਘਟਨਾ ਆ, ਕਿਉਂਕਿ ਧੀਆਂ ਜਿਹੜੀਆਂ ਸਾਡੇ ਸਾਰਿਆਂ ਦੀਆਂ ਸਾਂਝੀਆਂ ਆ ਔਰ ਧੀਆਂ ਦੇ ਉੱਤੇ ਬੜਾ ਅਤਿਆਚਾਰ ਕੀਤਾ ਗਿਆ, ਤੇ ਉਸ ਵਕਤ ਔਰ ਸਾਡੀ ਸਾਰੀਆਂ ਹੀ ਜਥੇਬੰਦੀਆਂ ਨੇ ਰਲ ਕੇ ਕਾਲ ਜਿਹੜੀ ਬੰਦ ਦਾ ਸੱਦਾ ਸੀਗਾ, ਉੱਥੇ ਵੀ ਸਾਡੀ ਮਦਦ ਕੀਤੀ, ਸਾਡੇ ਨਾਲ ਮੋਢੇ ਨਾਲ ਮੋਢਾ ਲਾਇਆ ਔਰ ਜਿਹੜੀਆਂ ਅਸੀਂ ਰੈਲੀਆਂ ਕੱਢੀਆਂ ਨਕੋਦਰ ਦੇ ਵਿੱਚ, ਉਹਦੇ ਵਿੱਚ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੇ ਵੱਡਾ ਇਕੱਠ ਦਿਖਾਇਆ। ਔਰ ਇਹ ਇਕੱਠ ਜਿਹੜਾ ਹੈ ਇਸ ਕਰਕੇ ਆ ਕਿ ਸਾਡਾ ਜਿਹੜਾ ਭਾਈਚਾਰਾ ਆ, ਸਾਡਾ ਦੇਸ਼ ਜਿਹੜਾ ਆ, ਉਹ ਅਮਨ ਸ਼ਾਂਤੀ ਨਾਲ ਰਹਿ ਸਕੇ ਤੇ ਅਸੀਂ ਕੋਈ ਵੀ ਲੜਾਈਆਂ ਝਗੜਿਆਂ ਦੇ ਵਿੱਚ ਨਾ ਪਈਏ। ਕਈ ਵਾਰੀ ਧਰਮਾਂ ਦੇ ਵਿਤਕਰੇ ਦੇ ਉੱਤੇ ਧਰਮਾਂ ਦੀਆਂ ਗੱਲਾਂ ਕਰਕੇ ਇੱਕ ਦੂਸਰੇ ਨੂੰ ਲੜਾਇਆ ਜਾਂਦਾ ਹੈ, ਤਾਂ ਧਰਮ ਜਿਹੜਾ ਆ ਉਹ ਕੋਈ ਵੀ ਇਹ ਸਿਖਾਉਂਦਾ ਨਹੀਂਗਾ ਕਿ ਅਸੀਂ ਆਪਸ ਵਿੱਚ ਹੀ ਲੜੀਏ। ਜਿਵੇਂ ਇੱਕ ਟੈਲੀ ਦੇ ਉੱਤੇ ਐਡ ਆਉਂਦੀ ਆ, "मज़हब नहीं सिखाता आपस में बैर रखना।" ਤੋ ਜਿਹੜਾ ਮਜ਼ਹਬ ਹੈ ਕੋਈ ਵੀ ਜਿਹੜਾ ਹੈ, ਉਹ ਪਰਮਾਤਮਾ ਦੇ ਨਾਲ, ਉਸ ਖੁਦਾ ਦੇ ਨਾਲ, ਉਹ ਸਤਿਗੁਰ ਦੇ ਨਾਲ ਜੋੜਦਾ ਆ ਬੰਦੇ ਨੂੰ, ਤੇ ਉਹ ਕੋਈ ਇਦਾਂ ਦੀਆਂ ਗੱਲਾਂ ਨਹੀਂ ਸਿਖਾਉਂਦਾ। ਤੇ ਜੋ ਵੀ ਇਦਾਂ ਦੀਆਂ ਗੱਲਾਂ ਔਰ ਕਰਕੇ ਸਾਡੇ ਦੇਸ਼ ਦੀ ਖੁਸ਼ਹਾਲੀ ਨੂੰ, ਸਾਡੇ ਸੂਬੇ ਦੀ ਖੁਸ਼ਹਾਲੀ ਨੂੰ ਔਰ ਭੰਗ ਕਰਨਾ ਚਾਹੁੰਦੇ ਆ, ਤੇ ਅਸੀਂ ਯਤਨ ਕਰਾਂਗੇ ਵੀ ਇਹ ਅਸੀਂ ਨਹੀਂ ਹੋਣ ਦੇਵਾਂਗੇ, ਤਾਂ ਹਮੇਸ਼ਾ ਅਸੀਂ ਭਾਈਚਾਰਾ ਕਾਇਮ ਰੱਖਾਂਗੇ ਜੀ।
ਇਹਨਾਂ ਦਾ ਕਹਿਣਾ ਕਿ ਜਿਹੜਾ ਮਜ਼ਹਬ ਆ, ਉਹ ਕੋਈ ਵੀ ਧਰਮ ਦਾ ਜਿਹੜਾ ਆਪਸ ਵਿੱਚ ਵੈਰ ਵਟਾਂਦਰਾ ਨਹੀਂ ਰੱਖਦਾ। ਇਹਨਾਂ ਤੋਂ ਹੀ ਮੈਂ ਇੱਕ ਸ਼ਲੋਕ ਮੈਨੂੰ ਯਾਦ ਆਇਆ ਕਿ "ऐसा चाहूँ राज मैं जहाँ मिले सबन को अन्न, छोट बड़े सब सम बसे रविदास रहे प्रसन्न।" ਕਿਉਂਕਿ ਐਸੋ ਜਿਹੇ ਰਾਜ ਚਾਹੀਦਾ ਜਿੱਥੇ ਸਾਰੇ ਜੋ ਵੀ ਪੂਰੇ ਪ੍ਰੋਪਰ ਸਾਰਿਆਂ ਨੂੰ ਇੱਕੋ ਹੀ ਲੈਵਲ ਦੇ ਵਿੱਚ ਰੱਖਿਆ ਜਾਵੇ।
ਮੈਂ ਕਾਮਰੇਡ ਸਤਪਾਲ ਸਹੋਤਾ। ਮਸਲੇ ਸਾਡੇ ਬਹੁਤ ਜ਼ਿਆਦਾ, ਖਾਸ ਕਰਕੇ ਮਜ਼ਦੂਰਾਂ ਦੇ, ਬੇਜ਼ਮੀਨੇ ਲੋਕ ਆ ਅਸੀਂ, ਜਿਹੜੇ ਕਿਸਾਨ ਲੜਦੇ ਆ ਅੱਜ, ਇਹਨਾਂ ਦੇ ਕੋਲ ਜ਼ਮੀਨਾਂ ਆ। ਆਹ ਤੁਸੀਂ ਦੇਖਿਆ ਵੀ ਆਹ ਰੋਡ ਨਿਕਲਦਾ ਹੁਣ ਆਪਣੇ ਪੰਜਾਬ ਦੇ ਵਿੱਚ ਦੀ ਸਾਰਾ ਹੀ, ਇਹ ਰੋਡ ਸਿਰਫ ਤੇ ਸਿਰਫ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਖੋਹਣ ਦਾ ਪ੍ਰਬੰਧ ਹੈ ਇੱਕ। ਅਸੀਂ ਸਮਝਦੇ ਹਾਂ ਵੀ ਜਦੋਂ ਰੋਡ ਇਹ ਬਣਦਾ ਆ ਤੇ ਇਹ ਰੋਡ ਦੇ ਵਿੱਚ ਜਿੱਥੇ ਕਿਸਾਨ ਆ ਜਾਂਦੇ ਆ, 1-1 ਕਰੋੜ ਰੁਪਈਆ ਜਿਹੜਾ ਕਿੱਲੇ ਦਾ ਲੈਂਦੇ ਆ। ਜਿੱਥੇ ਮਜ਼ਦੂਰਾਂ ਦੀ ਬਸਤੀ ਆ ਜਾਂਦੀ ਆ, ਉੱਥੇ ਸਰਕਾਰ ਕੋਈ ਵੀ ਕਿਸੇ ਨੂੰ ਕੁਛ ਦਿੰਦੀ, ਕਿਉਂਕਿ ਉਹ ਕਹਿੰਦੇ ਤੁਸੀਂ ਲਾਲ ਲਕੀਰ ਦੇ ਅੰਦਰ ਬੈਠੇ ਆ, ਇਹ ਵਕਫ ਬੋਰਡ ਦੀ ਜਗ੍ਹਾ ਹੈ, ਇਹ ਜਗ੍ਹਾ ਸਾਡੀ ਹੈ, ਪਹਿਲਾਂ ਤੁਸੀਂ ਜਿੰਨਾ ਚਿਰ ਰਹਿ ਗਏ, ਰਹਿ ਗਏ, ਹੁਣ ਤੁਹਾਨੂੰ ਇਹਦਾ ਕੁਛ ਨਹੀਂ ਦੇਣਾ। ਅਸੀਂ ਮੰਗ ਕਰਦੇ ਹਾਂ ਵੀ ਇਹ ਰੋਡ ਬਣਦੇ ਦੇ ਅੰਦਰ ਜਿੱਥੇ ਕੋਈ ਮਜ਼ਦੂਰਾਂ ਦੀਆਂ ਬਸਤੀਆਂ ਆਉਂਦੀਆਂ, ਉਹਨਾਂ ਲੋਕਾਂ ਨੂੰ ਵੀ ਕਿਸਾਨਾਂ ਦੇ ਵਾਂਗੂ ਪੂਰਾ ਜਿਹੜਾ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਆ, ਤਾਂ ਕਿ ਉਹ ਲੋਕ ਆਪਣਾ ਘਰ-ਬਾਰ ਜਿਹੜਾ ਉਹ ਬਣਾ ਸਕਣ ਤੇ ਰਹਿ ਸਕਣ। ਇਸ ਕਰਕੇ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਨਰੇਗਾ ਮਜ਼ਦੂਰਾਂ ਦੀ ਦਿਹਾੜੀ ਘੱਟੋ ਘੱਟ 700 ਰੁਪਏ ਕੀਤੀ ਜਾਵੇ ਤੇ 3 ਤੋਂ 65 ਦਿਨ ਲਗਾਤਾਰ ਜਿਹੜਾ ਉਹਨੂੰ ਕੰਮ ਦੇਣਾ ਜਿਹੜਾ ਬਣਦਾ ਆ। ਜੇ ਉਹ ਕੰਮ ਨਹੀਂ ਦਿੰਦੀ ਤਾਂ ਆਉਣ ਵਾਲੇ ਸਮੇਂ ਦੇ ਅੰਦਰ ਅਸੀਂ ਸਾਰੀਆਂ ਹੀ ਯੂਨੀਅਨ ਨਾਲ ਲੈ ਕੇ, ਨਰੇਗਾ ਵਰਕਰਾਂ ਨੂੰ ਨਾਲ ਲੈ ਕੇ, ਇਹ ਬਹੁਤ ਗਿਣਤੀ ਹੈ ਨਰੇਗਾ ਵਰਕਰਾਂ ਦੀ, ਜਿਹੜੇ ਬੇਰੁਜ਼ਗਾਰ ਲੋਕੀ ਬਹੁਤ ਆ, ਜਿੱਦਣ ਇਕੱਠੇ ਹੋ ਗਏ ਤੇ ਉਦਣ ਮੋਦੀ ਸਰਕਾਰ ਦੀ ਧੌਣ ਤੋਂ ਜ਼ਰੂਰ ਕੀਲਾ ਕਰਨਗੇ। ਇਹਨਾਂ ਸ਼ਬਦਾਂ ਨਾਲ ਧੰਨਵਾਦ।